ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਸਮਾਣਾ ਪਟਿਆਲਾ ਸੜਕ ਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਜੋ ਖੱਡੇ ਬਣੇ ਹੋਏ ਸਨ, ਅੱਜ ਨੌਜਵਾਨਾਂ ਨੇ ਸਮਾਣਾ ਨਹਿਰ ਤੋਂ ਸ਼ੁਰੂ ਕਰਕੇ ਪਸਿਆਣਾ ਤੱਕ ਖੱਡੇ ਭਰਨ ਦੀ ਮੁਹਿੰਮ ਨੂੰ ਤੇਜ਼ ਕੀਤਾ ਗਿਆ। ਨੌਜਵਾਨਾਂ ਨੇ ਕਿਹਾ ਕਿ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਹੈ, ਉਹ ਅਸੀਂ ਕਰ ਰਹੇ ਹਾਂ। ਉਹਨਾਂ ਨੇ ਕਿਹਾ, ਅਸੀਂ ਇਨਾਇਤ ਫਾਊਂਡੇਸ਼ਨ ਨਾਲ ਜੁੜੇ ਹੋਏ ਹਾਂ, ਇਸ ਫਾਊਂਡੇਸ਼ਨ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ, ਕੁਝ ਟਾਈਮ ਪਹਿਲੇ ਇਸ ਸੜਕ ਤੇ ਉੱਤੇ ਸੱਤ ਮਾਸੂਮਾਂ ਦੀ ਜਾਨ ਚਲੀ ਗਈ ਸੀ, ਉਹਨਾਂ ਨੂੰ ਬੱਚਿਆਂ ਨੂੰ ਸ਼ਰਧਾਂਜਲੀ ਰੂਪ ਵਿੱਚ ਇਹ ਖੱਡੇ ਅਸੀਂ ਭਰ ਰਹੇ ਹਾਂ। ਨੌਜਵਾਨ ਲੜਕਿਆਂ ਨੇ ਕਿਹਾ, ਜਦੋਂ ਤੋਂ ਟੋਲ ਟੈਕਸ ਇਸ ਸੜਕ ਤੇ ਚੱਕਿਆ ਗਿਆ, ਉਦੋਂ ਤੋਂ ਹੀ ਸੜਕ ਦਾ ਬੁਰਾ ਹਾਲ ਹੋਣਾ ਸ਼ੁਰੂ ਹੋ ਗਿਆ ਸੀ। ਅਸੀਂ ਕਾਫੀ ਟਾਈਮ ਤੋਂ ਦੇਖ ਰਹੇ ਹਾਂ, ਪ੍ਰਸ਼ਾਸਨ ਜਾਂ ਸਰਕਾਰ ਦਾ ਕੋਈ ਵਿਅਕਤੀ ਇਹਨਾਂ ਖੱਡਾਂ ਨੂੰ ਭਰੇਗਾ। ਉਹਨਾਂ ਨੇ ਕੱਲ੍ਹ ਵੀ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਟਾਵੇਂ ਟੱਲੇ ਖੱਡੇ ਭਰੇ ਸੀ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਸੜਕ ਤੋਂ ਹੌਲੀ ਚੱਲਿਆ ਜਾਵੇ ਤਾਂ ਕਿ ਕੋਈ ਦੁਰਘਟਨਾ ਨਾ ਹੋਵੇ। ਸੋ ਲੋੜ ਹੈ ਸਰਕਾਰਾਂ ਨੂੰ ਇਸ ਵੱਲ ਧਿਆਨ ਦੇਣ ਦੀ। ਧੁੰਦ ਦੇ ਦਿਨ ਹੈ, ਰੋਜ਼ਾਨਾ ਹੀ ਇਸ ਸੜਕ ਤੇ ਐਕਸੀਡੈਂਟ ਨਾਲ ਕਈ ਜਾਨਾਂ ਚਲੀ ਗਈ। ਸੋ ਸਾਡੇ ਚੈਨਲ ਵੱਲੋਂ ਇਹਨਾਂ ਨੌਜਵਾਨਾਂ ਨੂੰ ਚੰਗੇ ਕੰਮ ਕਰਨ ਦੀ ਸਲਾਮ ਹੈ।
ਇਹ ਸਾਡੀ ਮੇਰੀ ਭਤੀਜੀ ਦੇ ਨਾਂ ਤੇ ਫਾਊਂਡੇਸ਼ਨ ਹੈ, ਇਨਾਇਤ ਫਾਊਂਡੇਸ਼ਨ।
ਹੂੰ
ਇਹ ਅਸੀਂ ਸਾਰੇ ਉਹਦੇ ਮੈਂਬਰ ਆ। ਜੋ ਅਸੀਂ ਲੜਕੀਆਂ ਦੇ ਵਿਆਹ ਵਗੈਰਾ ਕਰਦੇ ਆ, ਉਹ ਵੀ ਅਸੀਂ ਇਹੀ ਫਾਊਂਡੇਸ਼ਨ ਦੇ ਰਾਹੀਂ ਕਰਦੇ ਆ।
ਹੂੰ
ਤੇ ਇਹ ਖੱਡੇ ਜਦੋਂ ਦਾ ਭਗਵੰਤ ਮਾਨ ਸਾਹਿਬ ਨੇ ਟੂਲ ਟੈਕਸ ਬੰਦ ਕਰਾਇਆ, ਉਦੋਂ ਦਾ ਇਹ ਰੋਡ ਦਾ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ।
ਹੂੰ
ਕਿਸੇ ਟਾਈਮ ਪੰਜਾਬ ਆਪਣੇ ਪਟਿਆਲੇ ਜ਼ਿਲ੍ਹੇ ਦੀ ਸਭ ਤੋਂ ਨੰਬਰ ਵਨ ਸੜਕ ਹੋਣ ਵਾ- ਸੀ ਜਿਹੜੀ, ਉਹ ਅੱਜ ਸਭ ਤੋਂ ਗੰਦੀ ਸੜਕ ਮੰਨੀ ਜਾਂਦੀ।
ਹੂੰ
ਇਸ ਤੋਂ ਮਾੜਾ ਹਾਲ ਕਿਸੇ ਸੜਕ ਦਾ ਨਹੀਂ ਹੈਗਾ ਆਪਣੇ ਪਟਿਆਲੇ 'ਚ।
ਹੂੰ ਇਹ ਕਿੰਨੇ ਕੁ ਖੱਡੇ ਨੇ ਉਰੇ ਹਨੀ ਜੀ?
ਇਹ ਖੱਡਿਆਂ ਤਾਂ ਜੀ ਤੁਸੀਂ ਦੇ ਜਾ ਕੇ ਦੇਖੋ, ਪ- ਜਦੋਂ ਆਪਾਂ ਪਸਿਆਣੇ ਤੋਂ ਹੀ ਸ਼ੁਰੂ ਹੋ ਜਾਓ, ਬਾਈਪਾਸ ਤੋਂ ਉੱਤਰਦੀ ਸਾਰੀ ਪੂਰੇ ਵੱਡੇ ਖੱਡੇ ਨੇ।
ਹੂੰ
ਉਸ ਤੋਂ ਬਾਅਦ ਤੁਸੀਂ ਪਾਤੜਾਂ ਤੱਕ ਵਗ ਜਾਓ, ਖੱਡੇ ਹੀ ਖੱਡੇ ਨੇ।
ਹੂੰ
ਇਹ ਸਰਕਾਰ ਨੂੰ ਥੋੜ੍ਹੀ ਜਿਹੀ ਗੌਰ ਕਰਨੀ ਚਾਹੀਦੀ ਹੈ। ਔਰ ਸਾਡੀ ਜਿਹੜੇ ਆ ਉਰੇ ਪਿੱਛੇ ਜੇ ਨਸੂਪੁਰ ਅੱਡੇ ਤੇ ਸੱਤ ਬੱਚੇ ਇੱਥੇ ਜਿਹੜੇ ਲੋਕਲ ਸਮਾਣੇ ਦੇ ਸੀ, ਉਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਸੀ ਜੀ। ਜੇ ਹੋਰ ਤਾਂ ਅਸੀਂ ਉਹਨਾਂ ਬੱਚਿਆਂ ਲਈ ਨਹੀਂ ਕੁਝ ਕਰ ਸਕੇ, ਸਾਡੂ ਸਾਡੀ ਇਹ ਖੱਡੇ ਭਰ ਕੇ ਹੀ ਉਹਨਾਂ ਬੱਚਿਆਂ ਨੂੰ ਸ਼ਰਧਾਂਜਲੀ ਹੈ।
ਠੀਕ ਹੈ, ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਸੁਨੇਹਾ ਤਾਂ ਇਹੀ ਦੇਣਾ ਚਾਹਾਂਗੇ ਵੀ ਆਪਾਂ ਨਿਰੇ ਪੂਰੇ ਸਰਕਾਰ ਤੇ ਡਿਪੈਂਡ ਵੀ ਨਾ ਰਹੀਏ। ਜੇ ਆਪਾਂ ਕੁਛ ਆਪ ਪਹਿਲ ਕਰਾਂਗੇ ਤਾਂ ਸਰਕਾਰ ਨੂੰ ਬੇਸ਼ਰਮਗੀ ਦੇ ਮਾਰਾ ਕਰਨਾ ਪੈਣਾ। ਮੈਂ ਦਾਅਵੇ ਦੇ ਨਾਲ ਕਹਿ ਸਕਦਾ ਵੀ ਇਹ ਰੋਡ ਹੁਣ ਕੋਈ ਤਿੰਨ ਚਾਰ ਮਹੀਨੇ ਤੋਂ ਜ਼ਿਆਦਾ ਦੀ ਨਹੀਂ ਗੱਲ, ਇਹ ਬਣਨਾ ਸ਼ੁਰੂ ਹੋ ਜਾਊਗਾ, ਕਿਉਂਕਿ ਸਰਕਾਰ ਨੂੰ ਆਪਣੀ ਸ਼ਰਮ ਆਉਣ ਲੱਗ ਜੂਗੀ ਜਦੋਂ ਨੌਜਵਾਨ ਸੜਕ ਦੇ ਉੱਤਰ ਆਏ। ਤੁਸੀਂ ਦੇਖ ਹੀ ਸਕਦੇ ਹੋ ਪਿੱਛੇ ਜੇ ਨੇਪਾਲ 'ਚ ਨੌਜਵਾਨਾਂ ਨੇ ਸਰਕਾਰ ਦਾ ਤਖਤਾ ਪਲਟਦਾ ਸੀ। ਇੱਥੇ ਵੀ ਜਦੋਂ ਨੌਜਵਾਨ ਅੱਗੇ ਆਉਣਗੇ ਤਾਂ ਸਰਕਾਰਾਂ ਆਪੇ ਜਾਗਣਗੀਆਂ। ਮੇਰੀ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਕਿ ਆਲਤੂ ਫਾਲਤੂ ਦੇ ਨਸ਼ੇ ਪੱਤੇ ਵੱਲ ਨਾ ਜਾਓ, ਸਮਾਜ ਵਿੱਚ ਰਹਿ ਕੇ ਸਮਾਜ ਦੇ ਲਈ ਲੋਕ ਭਲਾਈ ਦੇ ਕੰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਪਣੇ ਦਿਲ ਨੂੰ ਨਾ ਜਦੋਂ ਕੋਈ ਚੰਗਾ ਕੰਮ ਕਰਦੇ ਆ ਤਾਂ ਵਧੀਆ ਲੱਗਦਾ ਹੈ। ਡੇਲੀ ਲੰਘਦੇ ਸੀ ਇੱਥੋਂ, ਐ ਹੁੰਦਾ ਸੀ ਵੀ ਯਾਰ ਕਿਤੇ ਕੋਈ ਹੋਰ ਹਾਦਸਾ ਨਾ ਹੋ ਜਾਵੇ, ਜਿਵੇਂ ਪਹਿਲਾਂ ਸਮਾਣੇ ਬੱਚਿਆਂ ਦੀ ਡੈਥ ਹੋਈ ਹੈ, ਸਕੂਲ ਵਾਲੇ ਬੱਚਿਆਂ ਦੀ।
ਹੂੰ
ਹੁਣ ਵੀ ਸਭਾ ਵਾਲੇ ਕਿੰਨੇ ਟਰੈਕਟਰ ਟਰਾਲੀਆਂ ਇੱਥੋਂ ਲੰਘ ਰਹੇ ਨੇ, ਕੋਈ ਦਿਨੇ ਲੰਘਦਾ, ਕੋਈ ਰਾਤ ਨੂੰ, ਤੇ ਇਹੀ ਹੁੰਦਾ ਵੀ ਕੋਈ ਹੁਣ ਹਾਦਸਾ ਹੋਇਆ, ਹੁਣ ਹੋਇਆ। ਇਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਖੱਡੇ ਭਰਨ ਦਾ ਕੰਮ ਕਰ ਰਹੇ ਹਾਂ ਜੀ।
ਕਿੰਨੇ ਕੁ ਟਾਈਮ ਤੋਂ ਉਰੇ ਹੈ, ਕੋਈ ਆਈਡੀਆ ਖੱਡੇ ਖੁੱਡੇ?
ਬਾਈ ਜੀ, ਕਾਫੀ ਟਾਈਮ ਤੋਂ ਨਹੀਂ ਤਾਂ ਮੰਨ ਲਓ ਕੋਈ ਮਿੱਟੀ ਪਾ ਦਿੰਦਾ, ਫਿਰ ਮਿੱਟੀ ਨਿਕਲ ਜਾਂਦੀ ਹੈ। ਹੁਣ ਅਸੀਂ ਸੀਮੈਂਟ ਦੇ ਪੱਚੀ ਤੀਹ ਗੱਟੇ ਲੈ ਕੇ ਰੋਡ ਨੂੰ ਸਾਫ਼ ਕਰਨ ਦਾ ਕੰਮ ਕਰ ਰਹੇ ਹਾਂ ਜੀ, ਖੱਡੇ ਭਰਨ ਦਾ।
ਠੀਕ ਹੈ। ਤੁਸੀਂ ਬਾਈ ਜੀ ਉਰੇ ਹੀ ਬਿਲੋਂਗ ਕਰਦੇ ਆ ਕਿੱਥੋਂ?
ਨਹੀਂ ਵੀਰੇ, ਘੱਗੇ ਨੇੜੋਂ, ਪਾਤੜਾਂ ਨੇੜੋਂ ਪਿੰਡ ਹੈ ਮੇਰਾ ਬਰਾਸ।
ਅੱਛਾ, ਤੁਸੀਂ ਸਾਰੇ ਹੀ ਨੌਜਵਾਨ ਕਿਤੇ ਬਾਹਰੋਂ ਹੀ ਹੋ?
ਹਾਂਜੀ ਬਾਈ, ਹਾਂਜੀ, ਜਾਫਰਪੁਰ ਤੋਂ ਹੈ ਜੀ।
ਹੂੰ
ਲੱਕੀ ਆਪਣਾ ਜਾਫਰਪੁਰ ਨੇੜੇ ਪਿੰਡ ਹੈ ਜੀ, ਮੱਦੋ ਮਾਜਰਾ।
ਮਤਲਬ ਕਿ ਲੋਕਲ ਕੋਈ ਵੀ ਨਹੀਂ ਹੈ ਤੁਹਾਡੇ ਚੋਂ?
ਨਹੀਂ ਵੀਰੇ, ਬਾਕੀ ਸਾਰੇ ਲਵੇ ਦੂਰ ਦੇ ਪਿੰਡਾਂ ਤੋਂ।
ਮੇਨ ਤੁਹਾਡਾ ਮਕਸਦ ਜਿਹੜੇ ਬੱਚੇ ਪੂਰੇ ਹੋਏ ਸੀ ਉਹਨਾਂ ਨੂੰ ਸ਼ਰਧਾਂਜਲੀ ਦੇ ਰੂਪ ਚ ਆਈ।
ਹਾਂਜੀ ਵੀਰੇ, ਉਹਨਾਂ ਨੂੰ ਸ਼ਰਧਾਂਜਲੀ ਦੇਣੇ ਬੱਚਿਆਂ ਨੂੰ।
ਠੀਕ ਹੈ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।